ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੋ ਹਜ਼ਾਰ ਛੱਬੀ ਹੈ ਜਾਂ ਦੋ ਹਜ਼ਾਰ ਬਿਆਸੀ ਹੈ, ਇੱਕ ਚੀਜ਼ ਨੌਜਵਾਨਾਂ ਨੂੰ ਅਕਸਰ ਭਰਮ ਦੇ ਵਿੱਚ ਪਾ ਦਿੰਦੀ ਹੈ। ਇਸੇ ਬਾਰੇ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਲ ਮਰਖਾਈ। ਤੁਸੀਂ ਆਪਣਾ ਚੈਨਲ Meri kheti Mera Kisan, Facebook page ਮੇਰਾ ਪੰਜਾਬ ਮੇਰਾ ਕਿਸਾਨ ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਦੁਨੀਆ ਦੇ ਵਿੱਚ ਆਪਣੇ ਕੰਮਕਾਰ ਸਹੀ ਤਰੀਕੇ ਦੇ ਨਾਲ ਕਰਨ ਦੇ ਲਈ ਕੈਲੰਡਰ ਬਣਾਏ ਗਏ ਤੇ ਇਹ ਜਿਹੜੇ ਕੈਲੰਡਰ ਹੈ, ਇਹ ਕੈਲੰਡਰ ਸੂਰਜ ਦਾ ਇੱਕ ਸਾਲ, ਮਤਲਬ ਕਿ ਸੂਰਜੀ ਸਾਲ ਜਾਂ ਚੰਦਰਮਾ ਸਾਲ ਦੇ ਆਧਾਰ ਤੇ ਬਣਾਏ ਗਏ। ਕੁਝ ਵਿਗਿਆਨਿਕ ਲੋਕ ਸੀਗੇ, ਉਹਨਾਂ ਨੇ ਕੀ ਕੀਤਾ ਕਿ ਸੂਰਜ ਤੇ ਚੰਦਰਮਾ ਦੋਵਾਂ ਦੇ ਸਾਲ ਨੂੰ ਜੋੜ ਕੇ ਕੈਲੰਡਰ ਬਣਾਇਆ। ਤਾਂ ਇਹ ਜਿਹੜੇ ਕੈਲੰਡਰ ਹੈ, ਇਹਦੇ ਵਿੱਚ ਜਿਸ ਤਰ੍ਹਾਂ ਕਿ ਜੂਲੀਅਨ ਕੈਲੰਡਰ, ਇੱਕ ਕੈਲੰਡਰ ਜਿਹੜਾ ਸਭ ਤੋਂ ਵੱਧ ਵਰਤ ਵਰਤ ਰਹੇ ਹਾਂ ਗ੍ਰੈਗੋਰੀਅਨ ਕੈਲੰਡਰ, ਫਿਰ shak samt ਕੈਲੰਡਰ, bikrmy ਸੰਮਤ, nanakshahy ਕੈਲੰਡਰ ਤੇ ਇਹਦੇ ਨਾਲ ਨਾਲ ਇੱਕ ਹਿਜ਼ਰੀ ਕੈਲੰਡਰ। ਤਾਂ ਸੰਖੇਪ ਦੇ ਵਿੱਚ ਇਹਨਾਂ ਦੇ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੂਲੀਅਨ ਕੈਲੰਡਰ। ਜੂਲੀਅਨ, ਇਹ ਜੂਲੀਅਸ ਸੀਜ਼ਰ ਨੇ ਇਹ ਕੈਲੰਡਰ ਦੀ ਸ਼ੁਰੂਆਤ ਕੀਤੀ ਸੀਗੀ ਤੇ ਪੰਤਾਲੀ ਛਿਆਲੀ ਈਸਵੀ ਪੂਰਬ ਦੇ ਵਿੱਚ ਇਸ ਕੈਲੰਡਰ ਦੀ ਸ਼ੁਰੂਆਤ ਹੋਈ ਸੀਗੀ। ਤਾਂ ਇਸ ਕੈਲੰਡਰ ਦੇ ਵਿੱਚ ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਸ਼ਮਲਵ ਦੋ ਪੰਜ ਦਿਨ ਹੁੰਦੇ ਸੀਗੇ। ਇਹਦੀ ਇੱਕ ਕਮੀ ਸੀ। ਇਹ ਕੀ ਸੀਗਾ ਕਿ ਸੂਰਜੀ ਸਾਲ ਤੋਂ ਗਿਆਰਾਂ ਮਿੰਟ ਵੱਡਾ ਸੀਗਾ। ਗਿਆਰਾਂ ਮਿੰਟ ਦਾ ਕੋਈ ਫਰਕ ਤਾਂ ਪੈਣਾ ਨਹੀਂ, ਲੇਕਿਨ ਜਦੋਂ ਲੰਮਾ ਟਾਈਮ ਜਾਂਦੇ ਆ ਤਾਂ ਇੱਕ ਸੌ ਅਠਾਈ ਸਾਲਾਂ ਦੇ ਵਿੱਚ ਇੱਕ ਦਿਨ ਦਾ ਫਰਕ ਪੈ ਗਿਆ। ਇਹ ਸੂਰਜ ਦੀ ਸ- ਸ- ਸੂਰਜੀ ਸਾਲ ਦੇ ਉੱਤੇ ਆਧਾਰਿਤ ਸੀ, ਸੂਰਜ ਤੇ ਆਧਾਰਿਤ ਸੀਗਾ ਜੂਲੀਅਨ ਕੈਲੰਡਰ ਜਾਂ ਜੂਲੀਅਸ ਸੀਜ਼ਰ ਨੇ ਬਣਾਇਆ ਸੀਗਾ। ਤਾਂ ਫਿਰ ਇਹਦੇ ਨਾਲ ਕੀ ਹੋਇਆ ਕਿ ਜਿਹੜੇ ਕਿ ਇਹਨਾਂ ਦੇ ਤਿਉਹਾਰ ਸੀਗੇ ਕ੍ਰਿਸਚੀਅਨਸ ਦੇ, ਉਹ ਤਿਉਹਾਰ ਆਪਣੇ ਸਮੇਂ ਤੋਂ ਅਲੱਗ ਟਾਈਮ ਤੇ ਆਉਣੇ ਸ਼ੁਰੂ ਹੋ ਗਏ। ਤਾਂ ਉਹਦੇ ਕਰਕੇ ਇਸ ਕੈਲੰਡਰ ਦੇ ਸੁਧਾਰ ਕਰਨਾ ਪਿਆ। ਪੰਦਰਾਂ ਸੌ ਬਿਆਸੀ ਦੇ ਵਿੱਚ ਪੋਪ ਗ੍ਰੈਗਰੀ ਪੋਪ ਗ੍ਰੈਗਰੀ ਤੇਰ੍ਹਵੇਂ, ਉਹਨਾਂ ਨੇ ਇਹਦੇ ਵਿੱਚ ਸੁਧਾਰ ਕੀਤਾ। ਉਹਨਾਂ ਨੇ ਜਿਹੜਾ ਗਿਆਰਾਂ ਮਿੰਟ ਵਾਲਾ ਚੱਕਰ ਸੀਗਾ, ਉਹਨੂੰ ਸੁਧਾਰਨ ਕਰਨ ਲਈ, ਜਿਹੜਾ ਇੱਕ ਸੌ ਅਠਾਈ ਸਾਲਾਂ ਬਾਅਦ ਇੱਕ ਦਿਨ ਵੱਧ ਰਿਹਾ ਸੀਗਾ, ਉਹਨੂੰ ਸੁਧਾਰਨ ਦੇ ਲਈ ਉਹਨਾਂ ਨੇ ਕੀ ਕੀਤਾ ਕਿ ਲੀਪ ਦੇ ਸਾਲ ਨੂੰ ਦੀ ਸੋਧ ਕੀਤੀ। ਜਿਹੜੇ ਸਾਲ ਚਾਰ ਸ਼ਤਾਬਦੀ ਸਾਲ ਚਾਰ ਸੌ ਦੇ ਨਾਲ ਡਿਵਾਈਡ ਹੁੰਦੇ ਸੀ, ਉਹਨਾਂ ਨੂੰ ਲੀਪ ਦਾ ਸਾਲ ਬਣਾ ਦਿੱਤਾ ਗਿਆ। ਤਾਂ ਉਹ ਜਿਹੜਾ ਚੱਕਰ ਪੈ ਰਿਹਾ ਸੀਗਾ, ਉਹ ਇੱਥੇ ਸਹੀ ਹੋ ਗਿਆ। ਤਾਂ ਫਿਰ ਚਾਰ ਅਕਤੂਬਰ ਪੰਦਰਾਂ ਸੌ ਬਿਆਸੀ ਨੂੰ ਇਸ ਕੈਲੰਡਰ ਨੂੰ ਸ- ਸਹੀ ਕੀਤਾ ਗਿਆ, ਲਾਗੂ ਕੀਤਾ ਗਿਆ ਤੇ ਲਾਗੂ ਕਰਕੇ ਜਿਹੜਾ ਚਾਰ ਚਾਰ ਅਕਤੂਬਰ ਤੋਂ ਬਾਅਦ ਅਗਲਾ ਦਿਨ ਕੀ ਹੋਣਾ ਸੀ? ਪੰਜ ਅਕਤੂਬਰ। ਲੇਕਿਨ ਪੰਜ ਅਕਤੂਬਰ ਨਾ ਲਿਆ ਕੇ ਅਗਲਾ ਦਿਨ ਸਿੱਧਾ ਪੰਦਰਾਂ ਅਕਤੂਬਰ ਪੰਦਰਾਂ ਸੌ ਬਿਆਸੀ ਹੋ ਗਿਆ ਤੇ ਉਹ ਗਿਆਰਾਂ ਦਿਨ ਦਾ ਫਰਕ ਸੀ, ਉਹ ਕੱਢਤਾ ਤੇ ਫਿਰ ਉਸੇ ਹਿਸਾਬ ਨਾਲ ਕੈਲੰਡਰ ਚੱਲਦਾ ਗਿਆ।
ਇਸ ਕੈਲੰਡਰ ਨੂੰ ਬ੍ਰਿਟੇਨ ਨੇ ਬਹੁਤ ਲੇਟ ਮੰਗਿਆ ਮੰਨਿਆ, ਕਾਫੀ ਦੇਰ ਤੱਕ ਇਹਨੂੰ ਨਹੀਂ ਮੰਨਿਆ ਸੀਗਾ। ਹਜੇ ਵੀ ਜਿਹੜੇ ਹੈਗੇ ਆ ਰਸ਼ੀਅਨ ਚਰਚ ਹੈ, ਕੋਈ ਚਰਚ ਹੈ, ਉਹ ਪੁਰਾਣੇ ਹਿਸਾਬ ਦੇ ਨਾਲ ਚੱਲਦੇ ਆ। ਹੁਣ ਉਹਨਾਂ ਦੀ ਜਿਹੜੀ ਕ੍ਰਿਸਮਸ ਹੈ ਉਹ ਸੱਤ ਜਨਵਰੀ ਨੂੰ ਹੋਏਗੀ, ਤੇ ਲੇਕਿਨ ਅੱਜ ਅੱਜ ਰਸ਼ੀਆ ਤੋਂ ਬਿਨਾਂ ਜਾਂ ਕੁਝ ਚਰਚ ਤੋਂ ਬਿਨਾਂ ਜ਼ਿਆਦਾਤਰ ਕ੍ਰਿਸਚੀਅਨ ਇਸੇ ਕੈਲੰਡਰ ਨੂੰ ਮੰਨਦੇ ਆ। ਤਾਂ ਨਵੇਂ ਕੈਲੰਡਰ ਨੂੰ ਆਪਾਂ ਕਹਿੰਦੇ ਗ੍ਰੈਗੋਰੀਅਨ ਕੈਲੰਡਰ, ਠੀਕ ਹੈ, ਜਿਹਦਾ ਆਪਾਂ ਹੁਣੇ ਨਵਾਂ ਸਾਲ ਮਨਾ ਕੇ ਹਟੇ ਹਾਂ ਕਿ ਇੱਕ ਜਨਵਰੀ ਨਵਾਂ ਸਾਲ ਆਇਆ। ਹੁਣ ਇਸ ਤੋਂ ਬਿਨਾਂ ਇੱਕ ਸਾਡਾ ਕੈਲੰਡਰ ਹੈ ਸ਼ਾਕਾ ਸੰਮਤ। ਸ਼ਾਕਾ ਸੰਮਤ ਕੈਲੰਡਰ ਜਿਹੜਾ ਹੈਗਾ ਇਹ ਪਹਿਲਾਂ ਚੰਦਰਮਾ ਤੇ ਸੂਰਜ ਦੇ ਆਧਾਰਿਤ ਹੁੰਦਾ ਸੀਗਾ, ਪਰੰਤੂ ਪਰੰਤੂ ਉੱਨੀ ਸੌ ਸਤਵੰਜਾ ਦੇ ਵਿੱਚ ਇਹਨੂੰ ਗ੍ਰੈਗੋਰੀਅਨ ਕੈਲੰਡਰ ਦੇ ਨਾਲ ਜੋੜਨ ਦੇ ਲਈ ਇਹਨੂੰ ਪੂਰਨ ਤੌਰ ਤੇ ਸੋਧ ਕਰਕੇ ਇਹ ਸੂਰਜੀ ਕੈਲੰਡਰ ਹੁਣ ਤੇ ਸੂਰਜੀ ਕੈਲੰਡਰ ਹੈ ਤੇ ਇਸ ਨੂੰ ਜਾਂ ਭਾਰਤ ਦੇ ਸਰਕਾਰੀ ਕੰਮਾਂ ਲਈ ਵਰਤਿਆ ਜਾਂਦਾ ਹੈ। ਹੁਣ ਇਹ ਜਿਹੜਾ ਕੈਲੰਡਰ ਹੈ, ਇਹ ਕੈਲੰਡਰ ਅਠੱਤਰ ਈਸਵੀ ਦੇ ਵਿੱਚ ਚਾਲੂ ਹੋਇਆ। ਕਿੰਨਾ? ਅਠੱਤਰ ਈਸਵੀ ਦੇ ਵਿੱਚ। ਜੇ ਅਠੱਤਰ ਈਸਵੀ ਦੇ ਵਿੱਚ ਚਾਲੂ ਹੋਇਆ ਤਾਂ ਜਿੱਦੇ ਉੱਨੀ ਜਿੱਦੇ ਅਠੱਤਰ ਸੀਗਾ ਉਹਦੇ ਦਾ ਇੱਕ ਸਾਲ ਸੀਗਾ, ਤਾਂ ਫਿਰ ਈਸਵੀ ਤੋਂ ਇਹ ਅਠੱਤਰ ਸਾਲ ਪਿੱਛੇ ਚੱਲਦਾ ਹੈ। ਤਾਂ ਫਿਰ ਇਸ ਕੈਲੰਡਰ ਦੇ ਅਨੁਸਾਰ ਹੁਣ ਉੱਨੀ ਸੌ ਸੰਤਾਲੀ ਚੱਲ ਰਿਹਾ ਹੈ। ਸ਼ਾਕਾ ਸੰਮਤ ਕੈਲੰਡਰ ਦੇ ਹਿਸਾਬ ਨਾਲ ਕਿਹੜਾ ਚੱਲਦਾ ਹੈ? ਉੱਨੀ ਸੌ ਸੰਤਾਲੀ ਚੱਲਦਾ ਹੈ। ਤੇ ਇਹ ਕੈਲੰਡਰ ਇਸ ਸਮੇਂ ਕੌਣ ਹੈ? ਜਿਹੜਾ ਕਿ ਸੂਰਜੀ ਇਹ ਸਾਲ ਦੇ ਉੱਤੇ ਆਧਾਰਿਤ ਹੈ ਤੇ ਭਾਰਤ ਦੇ ਸਰਕਾਰੀ ਕੰਮਾਂ ਲਈ ਇਸ ਨੂੰ ਵਰਤਿਆ ਜਾ ਰਿਹਾ ਹੈ। ਇਸ ਤੋਂ ਬਾਅਦ ਚ ਆਉਂਦਾ ਸਾਡਾ bikrmy ਸੰਮਤ। bikrmy ਸੰਮਤ bikrmy ਸੰਮਤ ਰਾਜਾ ਬਿਕਰਮਾਦਿੱਤ ਦੁਆਰਾ ਸ਼ੁਰੂ ਕੀਤਾ ਗਿਆ। ਇਹ ਸਾਡੇ ਇਸ ਰੀਜਨ ਦੇ ਵਿੱਚ, ਦੱਖਣੀ ਏਸ਼ੀਆ ਦੇ ਵਿੱਚ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਕੈਲੰਡਰ ਹੈ ਤੇ ਇਹ ਬਹੁਤ ਹੀ ਟੈਕਨੀਕਲ ਕੈਲੰਡਰ ਹੈ। ਇਸ ਕੈਲੰਡਰ ਨੂੰ ਚੰਦ ਤੇ ਸੂਰਜ ਦੋਨੋਂ ਸਾਲ ਨੂੰ ਜੋੜ ਕੇ ਬਣਾਇਆ ਗਿਆ ਹੈ। ਇਹਦੇ ਵਿੱਚ ਚੰਦ ਅਤੇ ਸੂਰਜ ਦੇ ਇਹਨੂੰ ਜੋੜ ਕੇ ਬਣਾਇਆ ਗਿਆ ਤੇ ਤਿੰਨ ਸਾਲ ਬਾਅਦ ਜਿਹੜਾ ਦਿਨਾਂ ਦਾ ਫਰਕ ਆਉਂਦਾ ਉਹਦੇ ਲਈ ਇੱਕ ਲਾਂਦ ਦਾ ਮਹੀਨਾ ਨਵਾਂ ਸ਼ਾਮਲ ਹੁੰਦਾ। ਹਰ ਤਿੰਨ ਸਾਲ ਇੱਕ ਲਾਂਦ ਦਾ ਮਹੀਨਾ ਇਹ ਚ ਆਉਂਦਾ, ਠੀਕ ਹੈ। ਤਾਂ ਇਹਦੇ ਅਨੁਸਾਰ ਹੀ ਜਿੰਨੀਆਂ ਅਸੀਂ ਮੱਸਿਆ, ਪੁੰਨਿਆ, ਸੰਗਰਾਂਦ ਜੋ ਦਿਨ ਕੱਢਦੇ ਹਾਂ, ਅਸੀਂ bikrmy ਸੰਮਤ ਦੇ ਹਿਸਾਬ ਦੇ ਨਾਲ ਹੀ ਕੱਢਦੇ ਹਾਂ ਤੇ ਇਸੇ ਹਿਸਾਬ ਦੇ ਨਾਲ ਸਾਡੀ ਦੀਵਾਲੀ, ਲੋਹੜੀ ਤੇ ਬਾਕੀ ਤਿਉਹਾਰ ਅਸੀਂ ਮਨਾਉਣੇ ਆ, ਕਿਉਂਕਿ ਇਹ ਚੰਦ ਤੇ ਸੂਰਜ ਦੋਵਾਂ ਦੇ ਸੂਰਜੀ ਸਾਲ ਦੇ ਨਾਲ ਦੋਵਾਂ ਦੀ ਗਤੀ ਦੇ ਆਧਾਰ ਤੇ ਬਣਾਇਆ ਗਿਆ। ਇਹਦੇ ਕਰਕੇ ਫਿਰ ਇਹਦੇ ਹਿਸਾਬ ਦੇ ਨਾਲ ਹਰ ਸਾਲ ਆਪਣੀ ਦੀਵਾਲੀ ਤੇ ਕੁਝ ਤਿਉਹਾਰ ਗਾਂਹ ਪਿਛਾਂਹ ਹੋ ਜਾਂਦੇ। ਆਪਾਂ ਕਹਿੰਦੇ ਦੀਵਾਲੀ ਜਲਦੀ ਆ ਗਈ, ਐਤਕੀਂ ਲੇਟ ਆ ਗਈ, ਤਾਂ ਉਹ bikrmy ਸੰਮਤ ਦੇ ਹਿਸਾਬ ਦੇ ਨਾਲ ਚੰਦ ਤੇ ਸੂਰਜੀ ਸਾਲ ਦੇ ਹਿਸਾਬ ਦੇ ਨਾਲ ਇਹ ਚੱਲਦਾ, ਇਹਦੇ ਕਰਕੇ ਇਸ ਤਰ੍ਹਾਂ ਹੈ। ਤਾਂ ਫਿਰ ਹੈ ਸਤਵੰਜਾ ਸਾਲ ਈਸਾ ਪੂਰਬ ਰਾਜਾ ਵਿਕਰਮਾਦਿੱਤ ਦੁਆਰਾ ਚਾਲੂ ਕੀਤਾ ਗਿਆ ਸੀਗਾ। ਤਾਂ ਫਿਰ ਇਹ ਜਿਹੜਾ ਗ੍ਰੈਗੋਰੀਅਨ ਸਾਲ ਹੈ ਜਿਹੜਾ ਦੋ ਹਜ਼ਾਰ ਛੱਬੀ ਚੱਲਦਾ ਪਿਆ ਜਾਂ ਆਪਾਂ ਦੋ ਹਜ਼ਾਰ ਪੱਚੀ ਨੂੰ ਲਾਈਏ, ਦੋ ਹਜ਼ਾਰ ਪੱਚੀ ਤੋਂ ਇਹ ਸਤਵੰਜਾ ਸਾਲ ਅੱਗੇ ਹੈ। ਤਾਂ ਫਿਰ ਇਹਦਾ ਭਾਵੇਂ ਕੋਈ ਦੋ ਹਜ਼ਾਰ ਪੱਚੀ ਤੋਂ ਛੱਬੀ ਆ ਗਿਆ, ਲੇਕਿਨ ਇਹ ਇਹਦਾ ਹਜੇ ਤੱਕ ਦੋ ਹਜ਼ਾਰ ਬਿਆਸੀ ਸਾਲ ਚੱਲਦਾ ਪਿਆ। ਕਿਹੜਾ ਚੱਲਦਾ ਪਿਆ? bikrmy ਸੰਮਤ ਦੋ ਹਜ਼ਾਰ ਬਿਆਸੀ। ਤਾਂ ਫਿਰ ਜਦੋਂ ਪੁੱਛਦੇ ਹੋ ਕਿ ਦੋ ਹਜ਼ਾਰ ਛੱਬੀ ਹੈ ਕਿ ਦੋ ਹਜ਼ਾਰ ਬਿਆਸੀ ਹੈ, ਤਾਂ ਹੁਣੇ ਦੋ ਹਜ਼ਾਰ ਬਿਆਸੀ ਹੈ। ਸਾਡਾ ਤਿਉਹਾਰ ਇਹੀ ਹੈ। ਅੱਗੇ ਆ ਗਿਆ nanakshahy ਕੈਲੰਡਰ। nanakshahy ਕੈਲੰਡਰ ਹੁਣ ਹੁੰਦਾ ਕੀ ਹੈ ਕਿ ਸਾਡੇ ਇੱਥੇ bikrmy ਸੰਮਤ ਚੱਲਦਾ ਹੈ। bikrmy ਸੰਮਤ ਦੇ ਨਾਲ ਸਾਡੇ ਜਿਹੜੇ ਤਿਉਹਾਰ ਹੈ, ਜਿਹੜੇ ਗੁਰਪੁਰਬ ਹੈ, ਉਹ ਗਾਂਹ ਪਿਛਾਂਹ ਆਉਂਦੇ ਹੈ। ਹੁਣ ਸਿੱਖ ਪਾਪੂਲੇਸ਼ਨ ਹੈ ਬਹੁਤ ਜ਼ਿਆਦਾ, ਮੈਂ ਨਹੀਂ ਕਹਿ ਰਿਹਾ, ਇਹ ਜਿਨ੍ਹਾਂ ਨੇ nanakshahy ਲਾਗੂ ਕੀਤਾ ਉਹਨਾਂ ਦਾ ਵਿਚਾਰ ਸੀ ਕਿ ਸਿੱਖ ਪਾਪੂਲੇਸ਼ਨ ਪੂਰੀ ਦੁਨੀਆ ਦੇ ਵਿੱਚ ਹੈ ਤੇ ਜਿੱਥੇ ਕਿ ਗ੍ਰੈਗੋਰੀਅਨ ਕੈਲੰਡਰ ਜਿਹੜਾ ਹੈਗਾ, ਜਿਹੜਾ ਈਸਵੀ ਵਾਲਾ ਕੈਲੰਡਰ ਹੈ, ਉਹ ਚੱਲਦਾ ਪਿਆ ਹੈ। ਤਾਂ ਫਿਰ ਇੱਥੇ ਕੀ ਕੀਤਾ ਗਿਆ ਕਿ ਪੂਰਨ ਤੌਰ ਤੇ ਸੂਰਜੀ ਕੈਲੰਡਰ ਨੂੰ ਸੂਰਜੀ ਸਾਲ ਨੂੰ ਮੰਨਦੇ ਹੋਏ ਤਾਂ nanakshahy ਕੈਲੰਡਰ ਬਣਾਇਆ ਗਿਆ। nanakshahy ਕੈਲੰਡਰ ਦੇ ਵਿੱਚ ਚੇਤ ਪਹਿਲਾ ਮਹੀਨਾ ਹੈ, bikrmy ਸੰਮਤ ਵਿੱਚ ਚੇਤ ਪਹਿਲਾ ਮਹੀਨਾ ਹੈ, shak ਸੰਮਤ ਦੇ ਵਿੱਚ ਚੇਤ ਪਹਿਲਾ ਮਹੀਨਾ ਹੈ, ਲੇਕਿਨ nanakshahy ਕੈਲੰਡਰ ਦੇ ਵਿੱਚ ਇੱਕ ਚੇਤ ਹਮੇਸ਼ਾ ਚੌਦਾਂ ਮਾਰਚ ਨੂੰ ਆਉਂਦੀ ਹੈ। ਤੇ ਇਹ ਜਿਹੜਾ ਮਹੀਨਾ ਹੈਗਾ, ਇਹਦੇ ਵਿੱਚ ਆਪਾਂ ਕੀ ਹੈ ਕਿ ਸਾਰੀਆਂ ਤਰੀਕਾਂ ਦੀਆਂ ਫਿਕਸ ਕੀਤੀਆਂ। ਜਿਵੇਂ ਅੱਜ ਬਹੁਤੀ ਹਿੱਸੇ ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਅੱਜ ਪੰਜ ਜਨਵਰੀ ਨੂੰ ਮਨਾਇਆ ਗਿਆ, ਤਾਂ ਇਹਦੇ ਅਨੁਸਾਰ ਪੰਜ ਜਨਵਰੀ ਨੂੰ ਪੱਕਾ ਨਿਸ਼ਚਿਤ ਕਰਤਾ ਕਿ ਪੰਜ ਜਨਵਰੀ ਨੂੰ ਇਹ ਗੁਰਪੁਰਬ ਆਏਗਾ। ਤਾਂ ਸਿੱਖ ਸਿੱਖਾਂ ਨੇ ਆਪਣੇ ਗੁਰਪੁਰਬ, ਆਪਣੇ ਧਾਰਮਿਕ ਦਿਨ ਮਨਾਉਣ ਦੇ ਲਈ nanakshahy ਕੈਲੰਡਰ ਦੇ ਨਾਲ ਇਹਨੂੰ ਸੂਰਜੀ ਕੈਲੰਡਰ ਦੇ ਹਿਸਾਬ ਦੇ ਨਾਲ ਜੋੜ ਕੇ ਤੇ ਇਹਨੂੰ ਗ੍ਰੈਗੋਰੀਅਨ ਕੈਲੰਡਰ ਦੇ ਨਾਲ ਮਿਲਾ ਕੇ ਤਰੀਕ ਉਹ ਫਿਕਸ ਕਰ ਦਿੱਤੀਆਂ। ਉਹ ਠੀਕ ਹੈ, ਇਹਦੇ ਵਿੱਚ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹੈ, ਮੈਂ ਉਸ ਦੇ ਵਿੱਚ ਨਹੀਂ ਜਾਣਾ ਚਾਹਾਂਗਾ, ਮੈਂ ਕੇਵਲ ਕੈਲੰਡਰ ਦੇ ਹਿਸਾਬ ਨਾਲ ਦੱਸਣਾ ਚਾਹਾਂਗਾ। ਤਾਂ ਫਿਰ ਇਹ ਚੌਦਾਂ ਸੌ ਉਣਹੱਤਰ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਸ਼ੁਰੂ ਹੁੰਦਾ ਹੈ। ਤਾਂ ਫਿਰ ਇਸ ਕੈਲੰਡਰ ਨੂੰ ਤੁਸੀਂ ਦੇਖਦੇ ਹੋ ਤਾਂ ਚੌਦਾਂ ਸੌ ਉਣਹੱਤਰ ਸਾਲ ਗ੍ਰੈਗੋਰੀਅਨ ਤੋਂ ਪਿੱਛੇ ਹੈ। ਤਾਂ ਫਿਰ ਇਸ ਦੇ ਹਿਸਾਬ ਨਾਲ ਹੁਣ ਕਿਹੜਾ ਸਾਲ ਚੱਲਦਾ ਪਿਆ ਹੈ? ਪੰਜ ਸੌ ਸਤਵੰਜਾ nanakshahy, ਪੰਜ ਸੌ ਸਤਵੰਜਾ nanakshahy ਸੰਮਤ ਜਿਹੜਾ ਹੈਗਾ ਉਹ ਇਸ ਸਮੇਂ ਚੱਲ ਰਿਹਾ ਹੈ। ਇੱਕ ਹਿਜ਼ਰੀ ਕੈਲੰਡਰ ਹੋਰ ਚੱਲਦਾ, ਹਿਜ਼ਰੀ ਕੈਲੰਡਰ। ਹਿਜ਼ਰੀ ਦੇ ਵਿੱਚ ਤਿੰਨ ਸੌ ਚੁਰੰਜਾ ਦਿਨਾਂ ਦਾ ਦਿਨ ਹੁੰਦਾ, ਤਿੰਨ ਸੌ ਚੁਰੰਜਾ ਦਿਨਾਂ ਦਾ ਇੱਕ ਸਾਲ ਹੁੰਦਾ, ਤਿੰਨ ਸੌ ਚੁਰੰਜਾ ਦਿਨਾਂ ਦਾ। ਹਿਜ਼ਰੀ ਕੈਲੰਡਰ ਕਦੋਂ ਹੋਇਆ ਸੀਗਾ? ਜਦੋਂ ਨਬੀ ਮੁਹੰਮਦ ਸਾਹਿਬ ਮੱਕਾ ਤੋਂ ਮਦੀਨਾ ਜਾਂਦੇ ਆ ਤਾਂ ਉਸ ਦਿਨ ਤੋਂ ਇਹ ਕੈਲੰਡਰ ਸ਼ੁਰੂ ਹੁੰਦਾ ਹੈ। ਤਾਂ ਕਿਉਂਕਿ ਤਿੰਨ ਸੌ ਚੁਰੰਜਾ ਦਿਨ ਦਾ ਹੈਗਾ, ਤਾਂ ਇਸ ਕਰਕੇ ਇਸ ਕੈਲੰਡਰ ਦੇ ਦਿਨਾਂ ਦਾ ਫਰਕ ਹੈ। ਛੇ ਸੌ ਬਾਈ ਈਸਵੀ ਦੇ ਵਿੱਚ ਚਾਲੂ ਹੋਇਆ ਸੀਗਾ ਤੇ ਇਹ ਗ੍ਰੈਗੋਰੀਅਨ ਕੈਲੰਡਰ ਤੋਂ ਦਸ ਗਿਆਰਾਂ ਦਿਨ ਦੇ ਫਰਕ ਦੇ ਨਾਲ ਚੱਲਦਾ ਹੈ ਤੇ ਅੱਜ ਚੌਦਾਂ ਸੌ ਸੰਤਾਲੀ ਸਾਲ ਇਹਦਾ ਚੱਲਦਾ। ਮੈਂ ਕਿ hijery ਕਿਹੜੀ ਹੈ? ਚੌਦਾਂ ਸੌ ਸੰਤਾਲੀ। ਤਾਂ ਫਿਰ ਜੇ ਮੈਂ ਸਾਰਿਆਂ ਨੂੰ ਕੈਲੰਡਰ ਨੂੰ ਦੁਬਾਰਾ ਤੋਂ ਕਰਾਂ ਤਾਂ ਫਿਰ ਗ੍ਰੈਗੋਰੀਅਨ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਛੱਬੀ ਹੈ, bikrmy ਸੰਮਤ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਬਿਆਸੀ ਹੈ। ਜੇਕਰ ਮੈਂ ਗੱਲ ਕਰਾਂਗਾ ਆਪਾਂ ਸ਼ਾਕ ਸ਼ਾਕਾ ਸੰਮਤ ਦੇ ਨਾਲ, ਉਹਦੇ ਨਾਲ ਉੱਨੀ ਸੌ ਸੰਤਾਲੀ ਹੈ। ਜੇਕਰ ਹਿਜ਼ਰੀ ਦੀ ਗੱਲ ਕਰੀਏ ਚੌਦਾਂ ਸੌ ਸੰਤਾਲੀ ਹੈ, nanakshahy ਸੰਮਤ ਦੀ, nanakshahy ਕੈਲੰਡਰ ਦੀ ਗੱਲ ਕਰੋਗੇ ਪੰਜ ਸੌ ਸਤਵੰਜਾ ਹੈ। ਉਮੀਦ ਕਰਦਾ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗੀ, ਤੁਹਾਡੇ ਜੋ ਕੈਲੰਡਰ ਦੇ ਹਿਸਾਬ ਨਾਲ ਸਵਾਲ ਸੀਗੇ ਉਹਨਾਂ ਦਾ ਹੱਲ ਮਿਲਿਆ ਹੋਵੇਗਾ। ਇਹਨਾਂ ਕੈਲੰਡਰ ਦੇ ਬਾਰੇ ਜੇ ਤੁਸੀਂ ਹੋਰ ਡਿਟੇਲ 'ਚ ਜਾਣਕਾਰੀ ਚਾਹੋਗੇ ਤਾਂ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਸਕਦਾ ਹਾਂ ਕਿ ਮਹੀਨਾ ਕਿੰਨੇ ਦਿਨ ਦਾ ਹੁੰਦਾ, ਕਿਹੜਾ ਕਿਹੜਾ ਮਹੀਨਾ ਹੁੰਦਾ, ਕਦੋਂ ਸਾਲ ਸ਼ੁਰੂ ਹੁੰਦਾ, ਇਹ ਇੱਕ ਇੱਕ ਜਾਣਕਾਰੀ ਆਪਾਂ ਸਾਂਝੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।